ਕਿਵੇਂ ਲੱਗ ਰਿਹਾ ਤੁਸੀਂ ਇੱਥੇ ਆਏ ਹੋ, ਸੇਵਾ ਕਰ ਰਹੇ ਹੋ? ਕਿਉਂਕਿ ਫੋਨ ਜਦੋਂ ਬੰਦਾ ਚਲਾਉਂਦਾ ਤਾਂ ਐਂ ਲੱਗਦਾ ਵੀ ਉੱਥੇ ਤਾਂ ਡਰ ਵੀ ਹੈ ਸੱਟ ਫੇਟ।
ਇੱਥੇ ਕਿਹੜਾ ਕੋਈ ਬਗਾਨਾ ਹੈ, ਸਾਰੇ ਆਪਣੇ ਹੀ ਤਾਂ ਹੈਗੇ ਆ, ਸਾਰੇ ਆਪਣੇ ਵੀਰ ਭਰਾ ਸਾਰੇ ਆਪਣੇ ਨੇ, ਤੇ ਕਿਸ ਚੀਜ਼ ਦਾ ਡਰ?
ਹਾਂਜੀ,
ਤੇ ਇੱਥੇ ਆਏ ਆ, ਆਪਣੇ ਹੱਕਾਂ ਲਈ ਆਏ ਆ ਤੇ ਆਪਣੇ ਹੱਕ ਲੈ ਕੇ ਜਾਵਾਂਗੇ।
ਜਦੋਂ ਟੀਵੀ ਤੇ ਫੋਨਾਂ ਤੇ ਦੇਖਦੇ ਹਾਂ ਤਾਂ ਦੇਖ ਦੇਖ ਕੇ ਜੋਸ਼ ਆਉਂਦਾ ਹੈ ਕਿ ਅਸੀਂ ਉੱਥੇ ਕਿਉਂ ਨਹੀਂ। ਇਹੀ ਸੋਚ ਕੇ ਅਸੀਂ ਇੱਥੇ ਆਏ ਹਾਂ ਤੇ ਜ਼ਰੂਰ ਹੱਕ ਲੈ ਕੇ ਜਾਵਾਂਗੇ।
ਪਰਿਵਾਰਾਂ ਦੇ ਵਿੱਚ ਨਾ ਔਰਤਾਂ ਰੋਕਦੀਆਂ ਹੀ ਹੁੰਦੀਆਂ ਵੀ ਉੱਥੇ ਤਾਂ ਖਤਰਾ, ਬੱਚਿਆਂ ਨੂੰ ਤਾਂ ਬਿਲਕੁਲ ਹੀ ਨਹੀਂ ਜਾਣ ਦੇਣਾ। ਤੁਸੀਂ ਆਪ ਹੀ ਨਾਲ ਲੈ ਕੇ ਆਏ ਹੋ, ਕਿਵੇਂ?
ਜੇ ਇਹ ਸੋਚ ਕੇ ਘਰ ਬੈਠਾਂਗੇ ਤਾਂ ਹੱਕ ਕਿਵੇਂ ਲੈ ਸਕਦੇ ਹਾਂ? ਠੀਕ ਹੈ ਨਾ? ਆਪਣੇ ਹੱਕ ਲੈਣ ਲਈ ਆਏ ਹਾਂ ਤਾਂ ਲੈ ਕੇ ਜਾਵਾਂਗੇ।
ਸਕੂਲ ਲਾਉਣ ਤੋਂ ਪਹਿਲਾਂ ਕੁੜੀ ਤੁਸੀਂ ਇੱਥੇ ਸੇਵਾ ਤੇ ਲਾਤੀ ਹੈ, ਸੰਗ ਮੋਰਚੇ ਤੇ ਲਾਤੀ।
ਬਿਲਕੁਲ ਜੀ, ਮੈਂ ਖੁਦ ਸਰ ਜੌਬ ਕਰਦਾ, ਮੈਂ ਖੁਦ ਛੁੱਟੀਆਂ ਲੈ ਕੇ ਆਇਆ ਹੋਇਆ। ਮੈਂ ਉਸ ਸੇਵਾ ਕਰਕੇ ਹੀ 4 ਛੁੱਟੀਆਂ ਲਿੱਤੀਆਂ ਨੇ ਤੇ ਲੋਕਾਂ ਦੀ ਸੇਵਾ ਕਰਨ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਤਾਂ ਵਿਲੱਖਣ ਤਸਵੀਰਾਂ, ਜਿੱਥੇ ਸੰਘਰਸ਼ ਚੱਲ ਰਿਹਾ ਉੱਥੇ ਕੋਈ ਆਪਣੇ ਛੋਟੇ-ਛੋਟੇ ਨਿਆਣੇ, ਛੋਟੀਆਂ-ਛੋਟੀਆਂ ਧੀਆਂ ਵੀ ਲੈ ਕੇ ਆਇਆ ਹੋਇਆ, ਪਰਿਵਾਰ ਦੇ ਨਾਲ ਸੇਵਾ ਕਰ ਰਹੇ ਨੇ। ਇੱਥੇ ਦੇਖ ਸਕਦੇ ਹੋ ਤੁਸੀਂ, ਬਿਲਕੁਲ ਛੋਟੀ ਜਿਹੀ ਬੱਚੀ ਹੈ ਜੋ ਪਾਣੀ ਵਰਤਾ ਰਹੀ ਹੈ, ਲੋਕਾਂ ਨੂੰ ਜਲ ਦੀ ਸੇਵਾ ਕਰ ਰਹੀ ਹੈ। ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ, ਜਾਣਾਂਗੇ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਤੁਹਾਡਾ?
ਸੁਰਿੰਦਰ ਸਿੰਘ।
ਜਿਵੇਂ ਆਪਾਂ ਦੇਖਿਆ ਕਿ ਕਈ ਲੋਕ ਜ਼ਖਮੀ ਹੋਏ ਆ, ਫੱਟੜ ਹੋਏ ਆ, ਮਾਹੌਲ ਤਣਾਅਪੂਰਨ ਵੀ ਹੋ ਜਾਂਦਾ, ਤਾਂ ਤੁਸੀਂ ਬਿਲਕੁਲ ਨਿੱਕੀਆਂ ਨਿੱਕੀਆਂ ਧੀਆਂ ਤੇ ਪਰਿਵਾਰ ਦੇ ਨਾਲ ਆਏ ਹੋ, ਫੈਮਿਲੀ ਲੈ ਕੇ ਆਏ ਹੋ।
ਹਾਂਜੀ ਹਾਂਜੀ, ਬਿਲਕੁਲ ਜੀ, ਸਾਨੂੰ ਕੋਈ ਡਰ ਨਹੀਂ ਲੱਗਦਾ। ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ, ਸਾਨੂੰ ਕੋਈ ਡਰ ਨਹੀਂ ਹੈ।
ਬਿਲਕੁਲ। ਕੌਣ ਕੌਣ ਆਏ ਹੋ ਤੁਸੀਂ ਪਰਿਵਾਰ
ਮੈਂ ਆਪਣੀ ਫੈਮਿਲੀ ਲੈ ਕੇ ਆਇਆ ਹੋਇਆ ਜੀ, ਹੋਰ ਕੋਈ ਨਹੀਂ ਹੈ, ਆਪਣੇ ਬੱਚਿਆਂ ਨੂੰ ਲੈ ਕੇ ਆਇਆ।
ਜੀ? ਇਹ ਦੋਨੋਂ ਬੇਟੀਆਂ ਤੁਹਾਡੇ ਮਿਸਿਸ ਆ?
ਦੋਨੋਂ ਬੇਟੀਆਂ ਨੇ ਤੇ ਬੇਟੇ ਉੱਪਰ ਗਏ ਹੋਏ ਨੇ, ਪਾਣੀ ਵਰਤਾ ਰਹੇ ਨੇ, ਜਲਦੀ ਸੇਵਾ ਕਰਨ ਲੱਗੇ।
ਹਾਂਜੀ। ਕਿੰਨੀ ਕਿੰਨੀ ਉਮਰ, ਕਿੰਨੀ ਕਿੰਨੀ ਹੈ ਜੀ?
ਇਹ 3 ਸਾਲ ਦੀ ਬੇਟੀ ਹੈ ਜੀ, ਦੂਜੀ 15-16 ਸਾਲ ਦੀ ਬੇਟੀ।
ਹਾਂਜੀ ਜੀ। ਹਾਂ ਪੁੱਤ, ਕੀ ਕਰੀ ਜਾਂਦਾ ਤੂੰ?
ਪਾਣੀ।
ਜਦੋਂ ਪਾਣੀ ਦੇ ਰਿਹਾ।
ਪਾਣੀ ਦੀ।
ਕੀ ਕਰ ਰਿਹਾ ਤੂੰ? ਤਾਂ ਬਿਲਕੁਲ ਛੋਟੀ ਜੀ ਬੱਚੀ ਹੈ, ਆਪਣੀ ਭੈਣ ਦੇ ਨਾਲ ਤੇ ਪਿਤਾ ਦੇ ਨਾਲ, ਮਾਤਾ ਨਾਲ ਇੱਥੇ ਆਈ ਆ, ਉਹ ਸੇਵਾ ਕਰ ਰਹੀ ਆ ਪਾਣੀ ਦੀ। ਤਾਂ ਗੱਲਬਾਤ ਕਰਾਂਗੇ, ਦੂਸਰੀ ਬੇਟੀ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਜਸ਼ਨ।
ਕਿੰਨੀ ਉਮਰ ਕਿੰਨੀ ਹੈ ਜੀ ਤੁਹਾਡੀ?
18 ਸਾਲ।
18 ਸਾਲਾਂ ਦੇ ਹੋ। ਤੇ ਇਹ ਤੁਹਾਡੀ ਭੈਣ?
ਹਾਂਜੀ।
ਹਾਂਜੀ। ਤਾਂ ਕਿਵੇਂ ਲੱਗ ਰਿਹਾ ਤੁਸੀਂ ਇੱਥੇ ਆਏ ਹੋ, ਸੇਵਾ ਕਰ ਰਹੇ ਹੋ? ਕਿਉਂਕਿ ਫੋਨ ਜਦੋਂ ਬੰਦਾ ਚਲਾਉਂਦਾ ਤਾਂ ਐਂ ਲੱਗਦਾ ਵੀ ਉੱਥੇ ਤਾਂ ਡਰ ਵੀ ਹੈ ਸੱਟ ਫੇਟ ਦਾ।
ਹਾਂਜੀ, ਨਹੀਂ ਸਰ, ਬਹੁਤ ਵਧੀਆ ਲੱਗ ਰਿਹਾ। ਇੱਥੇ ਕਿਹੜਾ ਕੋਈ ਬਗਾਨਾ ਹੈ, ਸਾਰੇ ਆਪਣੇ ਹੀ ਤਾਂ ਹੈਗੇ ਆ, ਸਾਰੇ ਆਪਣੇ ਵੀਰ ਭਰਾ ਸਾਰੇ ਆਪਣੇ ਨੇ, ਤੇ ਕਿਸ ਚੀਜ਼ ਦਾ ਡਰ?
ਹਾਂਜੀ
ਤੇ ਇੱਥੇ ਆਏ ਆ, ਆਪਣੇ ਹੱਕਾਂ ਲਈ ਆਏ ਆ ਤੇ ਆਪਣੇ ਹੱਕ ਲੈ ਕੇ ਜਾਵਾਂਗੇ।
ਜੀ। ਕਿੰਨਾ ਚਿਰ ਹੋ ਗਿਆ ਤੁਹਾਨੂੰ ਸੇਵਾ ਕਰਦੇ ਨੂੰ?
ਸਾਨੂੰ 2-3 ਦਿਨ ਹੋ ਗਏ।
ਜਦੋਂ ਤੋਂ ਮੋਰਚਾ ਸ਼ੁਰੂ ਹੋਇਆ, ਯਾਨੀ ਕਿ ਉਦੋਂ ਤੋਂ ਹੀ ਆ ਗਏ ਸੀ।
ਹਾਂਜੀ।
ਕਿੰਨਾ ਕੁ ਤੁਸੀਂ ਕਿੰਨੇ ਘੰਟੇ ਥੱਕਦੇ ਨਹੀਂ? ਜਿਵੇਂ ਉਮਰ ਵੀ ਛੋਟੀ ਆ, ਆਹ ਤਾਂ ਬਿਲਕੁਲ ਹੀ ਛੋਟੀ ਹੈ, ਇਹ ਨਹੀਂ ਥੱਕਦੀ?
ਨਹੀਂ ਜੀ, ਇਹ ਬਿਲਕੁਲ ਨਹੀਂ ਥੱਕਦੀ, ਇਹ ਸਵੇਰ ਤੋਂ ਸਾਡੇ ਨਾਲ ਹੈ ਤੇ ਇੱਕ ਮਿੰਟ ਨਹੀਂ ਇਹ ਬੈਠੀ ਹੈ, ਕਦੇ ਇੱਧਰ ਕਦੇ ਉੱਧਰ ਹੀ ਘੁੰਮ ਹੀ ਰਹੀ ਹੈ, ਬਿਲਕੁਲ ਤੁਹਾਡੇ ਸਾਹਮਣੇ ਹੀ ਹੈ।
ਹਾਂ, ਭੱਜ ਭੱਜ ਪੈਂਦੀ ਆ ਇਹਨਾਂ ਨੂੰ ਬੋਤਲਾਂ ਦੀਆਂ। ਹੈਂ? ਭਾਰੀਆਂ ਨਹੀਂ ਲੱਗਦੀਆਂ ਪੁੱਤ? ਭਾਰੀ ਨਹੀਂ ਹੈ?
ਕਿ ਨਹੀਂ ਲੱਗਦੀ? ਕਹਿੰਦੇ ਨਹੀਂ।
ਹੈਂ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਨਾਮ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨ ਹੈ।
ਜੀ, ਆਮ ਤੌਰ ਤੇ ਜੀ ਦੇਖਿਆ ਜਾਂਦਾ ਕਿ ਪਰਿਵਾਰਾਂ ਦੇ ਵਿੱਚ ਨਾ ਔਰਤਾਂ ਰੋਕਦੀਆਂ ਹੀ ਹੁੰਦੀਆਂ ਵੀ ਉੱਥੇ ਤਾਂ ਖਤਰਾ, ਬੱਚਿਆਂ ਨੂੰ ਤਾਂ ਬਿਲਕੁਲ ਹੀ ਨਹੀਂ ਜਾਣ ਦੇਣਾ। ਤੁਸੀਂ ਆਪ ਹੀ ਨਾਲ ਲੈ ਕੇ ਆਏ ਹੋ, ਕਿਵੇਂ?
ਜੇ ਇਹ ਸੋਚ ਕੇ ਘਰ ਬੈਠਾਂਗੇ ਤਾਂ ਹੱਕ ਕਿਵੇਂ ਲੈ ਸਕਦੇ ਹਾਂ? ਠੀਕ ਹੈ ਨਾ? ਆਪਣੇ ਹੱਕ ਲੈਣ ਲਈ ਆਏ ਹਾਂ ਤਾਂ ਲੈ ਕੇ ਜਾਵਾਂਗੇ। ਜਦੋਂ ਟੀਵੀ ਤੇ ਫੋਨਾਂ ਤੇ ਦੇਖਦੇ ਹਾਂ ਤਾਂ ਦੇਖ ਦੇਖ ਕੇ ਜੋਸ਼ ਆਉਂਦਾ ਹੈ ਕਿ ਅਸੀਂ ਉੱਥੇ ਕਿਉਂ ਨਹੀਂ। ਇਹੀ ਸੋਚ ਕੇ ਅਸੀਂ ਇੱਥੇ ਆਏ ਹਾਂ ਤੇ ਜ਼ਰੂਰ ਹੱਕ ਲੈ ਕੇ ਜਾਵਾਂਗੇ।
ਪਰ ਫਿਰ ਵੀ ਡਰ ਤਾਂ ਹੁੰਦਾ ਹੀ ਆ। ਚਲੋ ਹੁਣ ਬੱਚੀ ਤਾਂ ਸ਼ਾਇਦ ਇੰਨੀ ਸਮਝ ਨਾ ਰੱਖਦੀ ਹੋਵੇ, ਜੇ ਇੱਥੇ ਇੱਕਦਮ ਕੋਈ ਲੋਕ ਭੱਜ ਵੀ ਪੈਂਦੇ ਆ, ਭੀੜ ਪੈ ਜਾਂਦੀ ਆ, ਕਈ ਵਾਰੀ ਨੁਕਸਾਨ ਹੋ ਜਾਂਦਾ, ਸੱਟ ਲੱਗ ਜਾਂਦੀ।
ਹਾਂਜੀ, ਇਸੇ ਡਰ ਨਾਲ ਜੇ ਸੋਚ ਕੇ ਘਰ ਬੈਠਾਂਗੇ ਤਾਂ ਫਿਰ ਤਾਂ ਕੋਈ ਹੱਲ ਨਹੀਂ ਹੈ ਤੇ ਘਰੇ ਸਾਂਭਣ ਵਾਲਾ ਕੋਈ ਨਹੀਂ ਸੀ, ਇਸ ਲਈ ਨਾਲ ਲਿਆਉਣਾ ਪਿਆ ਤੇ ਜ਼ਰੂਰ ਲੈ ਕੇ ਜਾਵਾਂਗੇ ਆਪਣੇ ਹੱਕ। ਹਾਂਜੀ।
ਤਾਂ ਛੋਟੀ ਜਿਹੀ ਬੱਚੀ ਹੈ, ਨਾਮ ਕੀ ਹੈ ਮੈਡਮ ਇਹਦਾ?
ਕੈਵਲਿਨ।
ਕੈਵਲਿਨ। ਤਾਂ ਇਹ ਛੋਟੀ ਜਿਹੀ ਬੱਚੀ ਵੀ ਸੇਵਾ ਕਰ ਰਹੀ ਹੈ ਪਾਣੀ ਦੀ। ਤਾਂ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਵੀ ਫਿਰ ਆਤੰਕਵਾਦੀ ਖਾਲਿਸਤਾਨੀ ਕਿਹਨਾਂ ਨੂੰ ਕਿਹਾ ਜਾਂਦਾ? ਇੱਥੇ ਤਾਂ ਲੋਕ ਆਪਣੇ ਪਰਿਵਾਰ ਲੈ ਕੇ ਆਏ ਨੇ, ਜੇ ਇੱਥੇ ਇੰਨਾ ਹੀ ਅਸੁਰੱਖਿਅਤ ਮਾਹੌਲ ਆ, ਜੇ ਇੰਨਾ ਹੀ ਖਤਰਾ, ਤਾਂ ਫਿਰ ਪਰਿਵਾਰ ਕੋਈ ਕਿਵੇਂ ਲਿਆ ਸਕਦਾ? ਇਹ ਤਸਵੀਰ ਤੁਹਾਡੇ ਸਾਹਮਣੇ ਆ, ਤੁਸੀਂ ਵੀ ਦੇਖ ਰਹੇ ਹੋ ਕਿ ਕਿਸ ਤਰੀਕੇ ਲੋਕਾਂ ਦੇ ਵਿੱਚ ਉਤਸ਼ਾਹ ਹੈ, ਭਾਵਨਾ ਹੈ ਸੰਘਰਸ਼ ਦੇ ਲਈ। ਤਾਂ ਜ਼ਰੂਰ ਸਰਕਾਰਾਂ ਦੇ ਕੰਨ ਉੱਤੇ ਜੂੰ ਕਦੋਂ ਤੱਕ ਸਰਕਦੀ ਹੈ, ਇਹ ਗੱਲ ਅਹਿਮ ਹੋਏਗੀ। ਦਿੱਲੀ ਕੂਚ ਦੀ ਕਾਲ ਦੀ ਵੀ ਉਡੀਕ ਹੋ ਰਹੀ ਆ। ਕਿੰਨੇ ਘੰਟੇ ਦਿਨ 'ਚ ਤੁਸੀਂ ਮੰਨ ਲਓ ਇੱਥੇ ਸੇਵਾ ਕਰਦੇ ਹੋ ਰੋਜ਼?
5-6 ਘੰਟੇ ਸਰ। ਹਾਂਜੀ।
ਜੀ, ਤੇ ਕੰਮ ਕੀ ਕਰਦੇ ਹੋ ਵੈਸੇ ਤੁਸੀਂ ਪੇਸ਼ੇ ਵਜੋਂ?
ਮੈਂ ਖੇਤੀਬਾੜੀ ਵੀ ਕਰਦਾ ਤੇ ਮੈਂ ਜੌਬ ਵੀ ਕਰਦਾ।
ਜੀ, ਮੈਸੇਜ ਤੁਹਾਡੇ?
ਹਾਂਜੀ।
ਉਹ ਵੀ?
ਹਾਂ, ਨਹੀਂ, ਉਹ ਹਾਊਸ ਵਾਈਫ।
ਜੀ, ਤੇ ਇਹਨਾਂ ਦੇ ਸਕੂਲ ਸਕਾਲ ਨਹੀਂ ਬੱਚਿਆਂ ਦੇ ਹੈਗੇ?
ਨਹੀਂ, ਸਕੂਲ ਇਹ ਅਜੇ ਲਗਾਣੀ ਹੈ, ਇਹ ਤੇ ਜਾਂਦੇ ਨੇ।
ਅੱਛਾ, ਤੇ ਤੁਸੀਂ ਸਕੂਲ ਲਾਉਣ ਤੋਂ ਪਹਿਲਾਂ ਕੁੜੀ ਤੁਸੀਂ ਇੱਥੇ ਸੇਵਾ ਤੇ ਲਾਤੀ ਹੈ, ਸੰਗ ਮੋਰਚੇ ਤੇ ਲਾਤੀ।
ਹਾਂਜੀ। ਬਿਲਕੁਲ ਜੀ, ਮੈਂ ਖੁਦ ਸਰ ਜੌਬ ਕਰਦਾ, ਮੈਂ ਖੁਦ ਛੁੱਟੀਆਂ ਲੈ ਕੇ ਆਇਆ ਹੋਇਆ ਤੇ ਮੈਂ 4 ਛੁੱਟੀਆਂ ਕੀਤੀਆਂ ਨੇ ਆਪਣੀ ਕੰਪਨੀ ਤੋਂ ਤੇ ਮੈਂ ਗੋਦਰੇਜ 'ਚ ਜੌਬ ਕਰਦਾ। ਮੈਂ ਉਸ ਸੇਵਾ ਕਰਕੇ ਹੀ 4 ਛੁੱਟੀਆਂ ਲਿੱਤੀਆਂ ਨੇ ਤੇ ਲੋਕਾਂ ਦੀ ਸੇਵਾ ਕਰਨ ਆਇਆ, ਆਪਣੇ ਭਰਾਵਾਂ ਦੀ ਸੇਵਾ ਕਰਨ ਆਇਆ।
ਜੀ, ਤਾਂ ਇਹ ਗੁੜੀਆ ਵੀ ਹੈ, ਗੁੜੀਆ ਤੋਂ ਇੱਕ ਜਵਾਬ ਤਾਂ ਕੋਈ ਲੈ ਕੇ ਜਾਣਾ। ਪੁੱਤ ਸਕੂਲ ਜਾਂਦਾ ਤੂੰ?
ਨਹੀਂ।
ਸਕੂਲ ਨਹੀਂ ਜਾਂਦਾ। ਤਾਂ ਜ਼ਰੂਰ ਨਿੱਕੇ ਨਿੱਕੇ ਹੱਥ ਜਿੱਥੇ ਸੇਵਾ ਕਰਦੇ ਹੋਣ, ਜਿੱਥੇ ਸੰਘਰਸ਼ ਕਰਦੇ ਹੋਣ, ਉਸ ਥਾਂ ਨੂੰ ਬਰਕਤ ਤਾਂ ਪਏਗੀ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਲਿਖ ਸਕਦੇ ਹੋ। Punjab Uncut ਦੇਖਦੇ ਰਹੋ। ਧੰਨਵਾਦ।